ਤਾਂ ਤਾਂ ਡੰਬੇ ਤੋਂ ਡਿੱਗਿਆਂਗੇ,
ਕਿਵੇਂ?
ਤਾਂ ਡੰਬੇ ਤੋਂ ਡਿੱਗਿਆ।
ਡਿੱਗੀ ਕਾਹਨੂੰ ਆ ਯਾਰ, ਚੜੇ ਹੋਏ ਆ ਇਹ ਤਾਂ, ਇਹ ਤਾਂ
ਖੜੇ ਆ, ਖੜੇ ਠੀਕ ਹੈ।
ਲੈ ਸੌਂਕੀ ਗੱਲ ਸੁਣਾ ਕੋਈ ਇਹ ਆਪਾਂ ਨੇ ਫਿਰ
ਬਾਂਸ ਤੇ ਚੜੇ ਹੋਏ
ਹੈਂ, ਹਾਂ ਜੀ, ਕਿੱਥੇ ਭੇਜਣੀ ਹੈ ਇਹ?
ਭੇਜ ਦਾਂਗੇ।
ਤੇ ਸਾਰੇ।
ਤੂੰ ਪਹਿਲਾਂ ਬੋਲਦਾ ਸੀ ਕੁਛ।
ਕਿਵੇਂ ਲਾ ਵੀ ਲਿਆ ਗੀਤ ਕਰਦਾ?
ਗਾ ਦੇ ਡ
ਉਹ ਪਿੰਡ ਆ ਉਰੇ ਉਹ ਘਰ ਘਰ
ਹੋਰ ਹੁਣ ਇੱਥੇ ਡਾਂਗਾਂ ਨਾਲ ਬੁੜੀਆਂ ਬੁੜੀਆਂ ਕਹਿਣੀਆਂ ਕਿਹੜਾ ਹੋ ਜਾਵੇ।
ਕਿਵੇਂ?
ਉਹ ਨਾਲੇ ਪੈਣਗੀਆਂ ਆਪਣੇ ਨਾਲੇ ਦੇ
ਤੂੰ ਡਰਦਾ ਕਿਉਂ? ਉਹਨੂੰ ਗਾ ਲੈਣ ਦੇਗਾ। ਨਾ ਨਾ, ਤੂੰ ਉਹਨੂੰ ਉਹਨੂੰ ਗਾ ਲੈਣ ਦੇਗਾ, ਤੂੰ ਡਰਾਤਾ।
ਐਵੇਂ ਘਰ ਹੈ। ਪੁੱਛ ਲੈ ਨੂੰ ਚੱਲ ਨਹੀਂ
ਹੋ ਮਾਂ ਹੁੰਦੀ ਐ ਮਾਂ ਦੁਨੀਆ ਵਾਲਿਓ, ਠੀਕ ਆ ਨਾ?
ਇਹ ਇਹ ਲਾ ਵੀਰ ਤੇ।
ਇਹ ਮਾਨਕ ਦਾ
ਅੱਛਾ ਨਹੀਂ ਤਾਂ
ਨਾ ਤੂੰ ਉਹਨੂੰ ਡਰਾਇਆ ਕਿਉਂ? ਤੈਨੂੰ ਆਇਆ ਕਿਹਾ
ਉਹ
ਡਾਂਗਾਂ
ਵੀ ਉਹ
ਲਾ ਵੀ
ਪੈਣਗੀਆਂ ਬਹੁਤ ਇੱਥੇ ਘਰ ਨੇ ਇੱਥੇ
ਕਹਿੰਦਾ ਦੀ ਗੱਲ ਸੁਣ ਲਾ ਕੀ
ਹੋਰ ਹੁਣ ਇੱਥੇ ਕੀ
ਨਾਲੇ
ਡਾਂਗਾ।
ਫਾਇਦਾ ਹੋਇਆ?
ਆ ਤੇਰੇ
ਨਾ ਨਾ,
ਇਹਦਾ ਇੱਧਰ ਨੂੰ ਹੱਥ ਕਰ ਲੈ,
ਪੈਣਗੀਆਂ ਬਹੁਤ,
ਕਿਵੇਂ?
ਇੱਧਰ ਨੂੰ ਹੱਥ ਕਰ ਲੈ।
ਡਾਂਗਾਂ ਪੈਣਗੀਆਂ ਬਹੁਤ ਹੈ।
ਨਾ ਨਾ, ਇਹਨੇ ਗੱਲ ਸੁਣ ਲਾ। ਇਹ ਇਹ ਵੱਡਾ ਆਪਦੇ ਆਪ ਨੂੰ ਸਮਝਦਾ, ਤੈਨੂੰ ਇਹ ਲਿਖਦਾ ਵੀ ਰਿਹਾ, ਕਹਿੰਦਾ ਵੀ ਉਹ ਨਾ ਕਰ ਵੀ
ਹੈਂ,
ਉਹ ਫਿਰ ਗਾ ਉਹ ਫਿਰ
ਗਾ ਨਾ, ਕਹਿੰਦਾ
ਹਾਂ ਕਿਵੇਂ?
ਜਿਹਦਾ ਚਾ
ਹਾਂ ਹਾਂ
ਗਾ ਨਾ, ਤੂੰ ਹਟਾਉਣਾ ਕਿਉਂ ਇਹਨੂੰ?
ਨਹੀਂ ਤੂੰ ਜੇ ਚੱਲ ਲੇਗਾ ਤੇ ਗੱਲ ਹੈ।
ਮੈਂ ਤਾਂ ਚੱਲ ਨੂੰ
ਇਹਨੇ ਇਹਨੂੰ ਕਹਿਣਾ ਦਰਸ਼ਨ ਨੂੰ ਵੀ ਡਾ ਹਾਂ
ਉਹ ਡੰਗ ਨਾ ਮੈਂ ਤੈਨੂੰ ਚਲੇ ਜਾਣੀ ਆ, ਮੈਂ ਤਾਂ ਭੱਜਿਆ ਵੀ ਨਹੀਂ ਜਾਣਾ
ਫੇਰ ਫੇਰ ਨਾ ਪੰਗਾ ਨਹੀਂ ਨਹੁਰਨ ਇਹ ਕੋਈ ਜ਼ਰੂਰੀ ਆ?
ਕਿਉਂ?
ਨਾ।
ਇਹ ਤਾਂ
ਤੂੰ ਹੀ
ਹੋਰ
ਖਾਂਦਾ ਰਹਿੰਦਾ, ਇਹ ਤਾਂ ਪਈ ਹੋਈ ਹੋਣੀ, ਇਹ ਤਾਂ ਖਾਧੀ ਹੋਣੀ ਆ।
ਤੂੰ ਹੀ ਘਟਾ ਕੇ ਮੈਂ ਕਿਹੜਾ ਗਾਇਆ ਕੋਈ ਗੀਤ?
ਤੈਨੂੰ ਤਾਂ ਹੀ ਪਤਾ ਵੀ ਡਾਂਗਾ ਪੈਣਗੀਆਂ।
ਨਾ ਪਤਾ ਮੈਨੂੰ, ਮੈਨੂੰ ਪਤਾ ਵੀ ਘਰ ਨੇ ਉਰੇ।
ਕੁੱਟਿਆ ਮੈਂ ਕਿਸੇ ਨੇ ਕਦੇ
ਹੋਰ ਨਾ
ਮੈਨੂੰ ਕਾਹਤੋਂ ਕੁੱਟਣੇ ਲੋਕ, ਮੈਨੂੰ ਕਾਹਤੋਂ ਕੁੱਟਣਗੇ?
ਹੈ? ਹੋਰ
ਰਾਫੇ ਤੋਂ ਬਦਲਾ ਦੇ ਡੰਗ ਪੈਂਦਾ
ਹਾਂ
ਹੈ
ਰਾਹ ਪੇ ਤੋਂ ਪਤਾ ਲੱਗਦਾ ਨਹੀਂ ਡਾਂਗ ਪਈ ਤੋਂ।
ਜਾਂ ਡੰਗ ਪੈਂਦਾ ਵੀ ਕਿਹੜੇ ਲਾਵੇ ਕੇ ਪੁੱਟੇ।
ਹੋਰ ਉਹ ਲੋਕਣ ਕਿਤੇ ਨੀਂਦ ਦੇਣੇ ਨਹੀਂ ਵੇਖੀ, ਡਾਂਗਾ ਖੜਕਦੀਆਂ। ਲੈ ਮੈਂ ਗਾਤਾ,
ਇੰਨੇ ਇੰਨੇ ਕੀ ਹੁੰਦਾ?
ਉਹ ਐਂ ਗਾਉਣ ਵਾਲਾ ਉੱਤੇ ਤੇ ਉਹ ਤਾਂ ਗਾਉਣ ਵਾਲਾ ਨਾ, ਤੂੰ ਤਾਂ ਹਾਂ ਤੂੰ ਤਾਂ ਗਵੱਈਆ ਹੈ।
ਹਾਂ, ਤੂੰ ਤਾਂ ਮਾਫ ਆ
ਤੂੰ ਲੇਖਕਾਂ
ਤੇਰਾ।
ਹਾਂ
ਸੌਂਕੀ ਦਾ ਆਪ ਗਾਉਂਦਾ ਰਿਹਾ।
ਨਾ ਮੈਂ ਨਹੀਂ, ਮੈਂ ਬਚ ਗਿਆ,
ਐਵੇਂ ਗਾਉਂਦਾ ਰਿਹਾ
ਨਹੀਂ ਉਹ ਨਹੀਂ, ਉਹ ਤੂੰ
ਮੈਂ
ਨਹੀਂ ਬਾਜ
ਕੀ
ਭਜੂ, ਮੈਂ ਫਿਰ ਭਜੂ, ਮੈਂ ਭਜੂਗਾ।
ਬਾਜ ਫਸੇ ਫਸੂਗਾ ਇਹ ਨਾ ਇਹਨੂੰ ਫਸੂ ਦੇਖ ਨਹੀਂ ਤੇਰੇ ਕੋਲੇ।
ਬਚੂਗਾ? ਉਹ ਦੇਖੋ ਕਿਵੇਂ ਝਾਕਦੇ, ਮੈਨੂੰ ਪੁੱਛਦੀ ਨਹੀਂ ਹੁਣ।
ਆ ਜਾਣੇ ਫਿਰ, ਆ ਜਾ ਤੂੰ ਵੀ ਲੈ
ਆਇਆ
ਐ ਤੇਰੀ ਵੀ ਲੋੜ ਆ, ਤੇਰੀ ਵੀ ਲੋੜ ਆ।
ਲੈ,
ਆਇਆ ਆਇਆ
ਆ ਜਾ ਲੈ ਲੈ ਮੂੰਗੀ ਮਾਹਰੀ।
ਆਇਆ।
ਤੂੰ ਵੀ ਮੂੰਗੀ ਬੀਜ ਤੇ
ਆ ਜਾ ਹੁਣ ਤਾਂ ਖੋਲੀ ਹੋਈ ਆ ਦੁਕਾਨ,
ਹੁਣ ਖੁੱਲੇ ਨੇ ਫੜਿਆ ਰੇ ਤੇ ਸਹੀ ਆ
ਲਫਾਫੇ ਚ ਪਾ ਕੇ ਦੇਵਾਂਗੇ।
ਇਹ ਡੱਲੇ ਲੈ।
ਤੇ ਮਾੜਾ ਹਾਲ ਆ ਚੌਂਕੀ ਦਾ।
ਨਾ ਮੈਂ ਸੋਚਦਾ ਸੀ, ਮੈਂ ਬਸ ਪੁਰਾਣੇ ਬੈਠੇ ਨੇ।
ਹੂੰ ਹੂੰ
ਅਰੇ ਪੁਰਾਣੇ ਬਹੁਤ ਔਖੇ ਨੇ, ਮਿਲਦੀ ਚੀਜ਼ ਨਾ ਹੋਰ ਨਾ ਨਾ ਕੋਈ ਕੋਈ ਵੀ ਚੀਜ਼ ਆਪਾਂ ਨੂੰ ਜੇ ਪੁਰਾਣੀ ਮਿਲ ਜਾ, ਆਪਾਂ ਖੁਸ਼ ਹੋ ਜਾਣਾ ਵੀ ਇੰਨੇ ਜਲਦੀ ਪੁਰਾਣੀ ਚੀਜ਼ ਯਾਰ।
ਹਾਂ ਲਾਹੌਰ ਹੁਣ ਇੰਨਾ ਚਿਰ ਜਾਰੀ ਚੱਲਦੀ ਨਹੀਂ ਹੁੰਦੀ ਕਿਸੇ ਦੀ, ਪਹਿਲਾਂ ਹੀ ਡਾਂਗਾ ਖੜਕ ਪਈਆਂ ਨੇ। ਖੁਸ਼ ਹੋ ਜਾਣਾ। ਹਾਂ
ਹੋਰ ਹੁਣ ਜਿਵੇਂ ਕਲੋਰ ਉਹ ਦਵਾਈ ਹੁੰਦੀ ਇੱਕ ਟਿੰਡੇ ਨੂੰ ਵਿੱਚੋਂ ਮਾਰਦੇ ਹੁੰਦੇ ਸੀ,
ਉਹ ਕੱਢ ਲਏ ਮਾਰ ਕੇ
ਟਿੰਡੇ ਦੇ ਵਿੱਚੋਂ ਚੁੰਡੀ ਮਾਰ ਮਾਰ ਕੇ ਕੱਢਦੇ ਸੀ।
ਉੱਥੋਂ ਕੱਢ ਲੈਂਦੀ ਸੀ ਬਾਹਰ ਨਾ।
ਹੂੰ।
ਹੋਰ ਹੁਣ ਵਾਲੇ ਕੁਝ ਨਹੀਂ ਕਰਦੀਆਂ।
ਨਾ ਹੁਣ ਚਾਹੇ ਬੰਦੇ ਪੀ ਜਾਣ ਮਰਦੇ ਨੇ।
ਹੈਲੋ ਪੀਂਦੇ ਨੇ।
ਹਾਂ
ਮੈਂ ਐਡੀ ਕੁ ਲਿਆ ਸੀ, ਕਹਿੰਦਾ ਪੰਜ ਸੌ ਦੀ ਆ ਸੁੰਡੀ ਵਾਲੀ ਐਡੀ ਗਾਂ, ਵੱਡੀ ਉਂਗਲੀ ਦੀ।
ਲੈ ਉਹ ਕੱਢ ਦਿਆ, ਉਹ ਕੱਢਦੀ ਟਿੰਡ ਦੇ ਵਿੱਚੋਂ
ਨਾ ਹੁਣ ਕੁਝ ਨਹੀਂ ਕਰਿਆ,
ਫੇਰ ਉਹੀ ਗਿਆ ਪੰਜ ਸੌ।
ਨਹੀਂ ਗਿਆ। ਉਹ ਕਹਿੰਦਾ ਨਾਲੇ ਗਾਰੰਟੀ ਨਹੀਂ।
ਲੈ
ਹੋਰ ਉਹ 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 ਚੀਜ਼ ਮੰਗੂ ਜੇ ਪੁਰਾਣੀ ਚੀਜ਼ ਮਿਲ ਜੇ, ਜਿਵੇਂ ਹੁਣ ਆਪਾਂ ਪੁਰਾਣੇ ਬੰਦੇ ਆ, ਚੰਗਾ ਹੁੰਦਾ।
ਹਾਂ ਹਾਂ ਵਧੀਆ ਹੁੰਦੇ ਆ ਉਹ ਚੰਗਾ।
ਹੋਰ ਚਲੋ ਠੀਕ ਹੋ ਗਿਆ ਕੰਮ।